ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਬੈਂਗਣ ਦੀ ਸਬਜ਼ੀ ਨਵੇਂ ਤਰੀਕੇ ਨਾਲ। ਤੁਸੀਂ ਇਸ ਤਰ੍ਹਾਂ ਬਣਾਓਗੇ ਤੇ ਉਂਗਲੀਆਂ ਚੱਟਦੇ ਰਹਿ ਜਾਓਗੇ। ਇਹਦੇ ਵਿੱਚ ਅਸੀਂ ਲਿਆ ਆਲੂ ਬੈਂਗਣ ਕੱਟੇ, ਇਹ ਦਹੀਂ ਲਿਆ ਹੈ, ਅੱਧੀ ਕੌਲੀ ਦਹੀਂ ਦੀ ਪਾਈ ਅਸੀਂ ਇਹਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਹਲਦੀ, ਗਰਮ ਮਸਾਲਾ, ਥੋੜੀ ਰੈੱਡ ਚਿੱਲੀ ਪਾਵਾਂਗੇ, ਥੋੜੀ ਗ੍ਰੀਨ ਚਿੱਲੀ ਪਾਵਾਂਗੇ ਔਰ ਅਸੀਂ ਦੇਗੀ ਮਿਰਚ ਪਾਵਾਂਗੇ। ਇਹ ਅਸੀਂ ਲਿਆ ਜੀ ਅਦਰਕ ਲਸਣ ਦਾ ਪੇਸਟ। ਹੁਣ ਅਸੀਂ ਇਹਨੂੰ ਮਿਕਸ ਕਰਾਂਗੇ। ਇਹ ਮਿਕਸ ਕਰ ਦਿੱਤਾ, ਬੜਾ ਸੋਹਣਾ ਮਸਾਲੇ ਮਿਕਸ ਹੋ ਗਏ ਸਾਰੇ। ਹੁਣ ਅਸੀਂ ਇਹਨੂੰ ਥੋੜੀ ਦੇਰ ਇੱਕ ਘੰਟੇ ਵਾਸਤੇ ਢੱਕ ਦਿਆਂਗੇ। ਉਸ ਤੋਂ ਬਾਅਦ ਅਸੀਂ ਇਹਦੀ ਸਬਜ਼ੀ ਤਿਆਰ ਕਰਾਂਗੇ। ਲਓ ਜੀ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤੇਲ। ਜੀਰਾ ਪਾਵਾਂਗੇ ਅੱਧਾ ਚਮਚ। ਇਹ ਹਰੀ ਮਿਰਚ ਕੱਟੀ ਹੈ, ਥੋੜੀ ਲੰਬੀ ਲੰਬੀ ਕੱਟੀ ਹੈ, ਇਹ ਪਾਵਾਂਗੇ। ਇਹ ਅਸੀਂ ਪਿਆਜ਼ ਚੌਪ ਕਰਕੇ ਰੱਖੇ ਸੀ, ਇੱਕ ਪਿਆਜ਼ ਲਿਆ ਹੈ। ਲਓ ਜੀ, ਪਿਆਜ਼ ਬਰਾਊਨ ਹੋ ਚੁੱਕੇ ਆ। ਇਹਦੇ ਵਿੱਚ ਪਾਵਾਂਗੇ ਹੁਣ ਅਸੀਂ ਇਹ ਆਲੂ ਔਰ ਬੈਂਗਣ ਜਿਹੜੇ ਅਸੀਂ ਮੈਰੀਨੇਟ ਕਰਕੇ ਰੱਖੇ ਸੀ। ਇਹਦੇ ਵਿੱਚ ਅਸੀਂ ਥੋੜਾ ਪਾਣੀ ਪਾਵਾਂਗੇ ਔਰ ਸਾਰੇ ਮਸਾਲੇ ਪਾਣੀ 'ਚ ਆ ਜਾਣਗੇ। ਲਓ ਜੀ, ਹੁਣ ਅਸੀਂ ਇਹਨੂੰ ਥੋੜੀ ਦੇਰ ਲਈ ਢੱਕ ਕੇ ਪਕਾਵਾਂਗੇ।
ਲਓ ਜੀ, ਸਬਜ਼ੀ ਬਹੁਤ ਸੋਹਣੀ ਬਣ ਗਈ ਹੈ ਔਰ ਬਹੁਤ ਸੋਹਣਾ ਕਲਰ ਬਣਿਆ ਸਬਜ਼ੀ ਦਾ। ਸਾਨੂੰ ਤਾਂ ਇਸ ਤਰ੍ਹਾਂ ਦੀ ਸਬਜ਼ੀ ਪਸੰਦ ਹੈ। ਜੇ ਤੁਹਾਨੂੰ ਸੁੱਕੀ ਸਬਜ਼ੀ ਪਸੰਦ ਹੈ, ਤੁਸੀਂ ਚੋਂ ਪਾਣੀ ਸੁਕਾ ਸਕਦੇ ਹੋ। ਅਸੀਂ ਥੋੜੀ ਜਿਹੀ ਤਰੀ ਰਹਿਣ ਦਿੱਤੀ ਹੈ। ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰੋ ਜੀ, ਬਹੁਤ ਸਵਾਦ ਬਣਦੀ ਹੈ ਸਬਜ਼ੀ। ਇੱਕ ਵਾਰੀ ਟਰਾਈ ਕਰੋਗੇ ਤਾਂ ਬਾਰ-ਬਾਰ ਬਣਾਓਗੇ। Thank you ਜੀ।